ਅੱਜ ਸ਼ੇਖੂਪੁਰ ਵਿਖੇ ਮਾਤਾ ਭੱਦਰਕਾਲੀ ਦੇ ਮੰਦਰ ਸਤੱਤਰਵਾਂ ਇਤਿਹਾਸਕ ਮੇਲਾ ਮਨਾਇਆ ਜਾ ਰਿਹਾ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਬਹੁਤ ਹੋਰ ਵੀ ਮੇਲੇ ਬਹੁਤ ਮਹੱਤਤਾ ਰੱਖਦੇ ਨੇ, ਤੋ ਇਹ ਜਿਹੜਾ ਭੱਦਰਕਾਲੀ ਦਾ ਮੇਲਾ ਪੰਜਾਬ ਦੇ ਵਿੱਚ ਬਹੁਤ ਹੀ ਵਿਸ਼ੇਸ਼ ਮਹੱਤਤਾ ਰੱਖਦਾ, ਕਿਉਂਕਿ ਇਹਦੇ ਵਿੱਚ ਸਾਰੇ ਧਰਮਾਂ ਦੇ ਲੋਕ ਰਲ ਮਿਲ ਕੇ ਮੇਲਾ ਮਨਾਉਂਦੇ ਆ ਔਰ ਸਵੇਰ ਤੋਂ ਹੀ ਬਹੁਤ ਰੌਣਕਾਂ ਨੇ ਮੰਦਿਰ ਦੇ ਵਿੱਚ। ਲੰਗਰ ਛਬੀਲਾਂ ਦੇ ਪ੍ਰੋਪਰ ਇੰਤਜ਼ਾਮ ਕੀਤੇ ਗਏ ਨੇ ਮੰਦਿਰ ਕਮੇਟੀ ਵੱਲੋਂ। ਜਿੱਥੇ ਮੰਦਿਰ ਕਮੇਟੀ ਆਪਣੇ ਲੈਵਲ ਤੇ ਪ੍ਰਬੰਧ ਕਰਦੀ ਆ, ਉੱਥੇ ਸ਼ਹਿਰ ਦੇ ਵਿੱਚ ਦਾਨੀ ਸੱਜਣ ਆਪਣੇ ਲੈਵਲ ਦੇ ਉੱਤੇ ਛਬੀਲਾਂ ਔਰ ਲੰਗਰਾਂ ਦੇ ਇੰਤਜ਼ਾਮ ਕਰਦੇ ਆ। ਔਰ ਮੀਡੀਆ ਦੇ ਮਾਧਿਅਮ ਦੇ ਰਾਹੀਂ ਸਾਡੇ ਜਿਹੜੇ ਲੋਕ ਵਿਦੇਸ਼ਾਂ 'ਚ ਬੈਠੇ ਆ, ਉਹ ਮੇਲੇ ਦਾ ਆਨੰਦ ਮਾਣ ਰਹੇ। ਸਾਡੇ ਬੱਚੇ ਆ, ਸਾਡੇ ਭਰਾ ਵਾ, ਸਾਡੇ ਰਿਸ਼ਤੇਦਾਰ ਆ, ਉਹ ਸਾਨੂੰ ਟੈਲੀਫੋਨ ਕਰ ਰਹੇ ਆ ਮੇਲੇ ਦੇ ਬਾਰੇ ਵਿੱਚ ਵੀ ਬਹੁਤ ਵਧੀਆ ਪ੍ਰਬੰਧ ਕੀਤੇ ਹੋਏ ਨੇ। ਭਵਨ, ਪੰਡਾਲ, ਦਰਬਾਰ ਦਾਦੀ ਦੇ ਬਹੁਤ ਹੀ ਅੱਛੇ ਸਜੇ ਹੋਏ ਨੇ।
ਸਰ, ਜਿੱਦਾਂ ਕਿ ਇੰਨਾ ਜ਼ਿਆਦਾ ਇਕੱਠ ਵਾ, ਇੰਨਾ ਜ਼ਿਆਦਾ ਸੰਗਤ ਦਾ ਰਸ਼ ਆ, ਸਰ ਪ੍ਰਬੰਧਕਾਂ ਵੱਲੋਂ ਕੀ ਕੀ ਪ੍ਰਬੰਧ ਕੀਤੇ ਗਏ?
ਪ੍ਰਬੰਧਕ ਦੇਖੋ, ਜਦੋਂ ਰਸ਼ ਪੈਂਦਾ ਮੇਲਿਆਂ ਦੇ ਵਿੱਚ, ਪ੍ਰਬੰਧਕ ਆਪਣੀ ਡਿਊਟੀ ਨਿਭਾ ਰਹੇ ਨੇ ਪ੍ਰੋਪਰ। ਰਸ਼ ਦਾ ਮਤਲਬ ਹੀ ਹੁੰਦਾ ਮੇਲਾ ਵਾ, ਰਸ਼ ਤਾਂ ਪੈ ਰਿਹਾ ਵਾ ਬਹੁਤ ਜ਼ਿਆਦਾ, ਕਈ ਵਾਰੀ ਕੰਟਰੋਲ ਤੋਂ ਬਾਹਰ ਵੀ ਹੁੰਦਾ, ਪਰ ਪ੍ਰਸ਼ਾਸਨ ਵੱਲੋਂ ਸਾਨੂੰ ਬਕਾਇਦਾ ਸਹਿਯੋਗ ਦਿੱਤਾ ਜਾ ਰਿਹਾ। ਸਿਵਲ ਡਰੈਸ ਵਿੱਚ ਵੀ ਮੁਲਾਜ਼ਮ ਸਾਡੇ ਮੇਲੇ ਵਿੱਚ ਉਪਸਥਿਤ ਆ ਔਰ ਯੂਨੀਫਾਰਮ ਦੇ ਵਿੱਚ ਵੀ ਮੁਲਾਜ਼ਮ ਇੱਥੇ ਲੱਗੇ ਹੋਏ।
ਸਰ, ਜਿੱਦਾਂ ਕਿ ਇੱਥੇ ਮੇਲੇ ਵਿੱਚ ਕਈ ਪਰਸ ਚੋਰੀ ਹੋ ਰਹੇ ਆ, ਬਹੁਤ ਕੁਛ ਹੋ ਰਿਹਾ ਸਰ ਮੇਲੇ 'ਚ।
ਦੇਖੋ, ਜਦੋਂ ਹੁਣ ਲੰਬੀਆਂ ਲਾਈਨਾਂ ਹੋਣਗੀਆਂ, ਲੋਕ ਲਾਈਨਾਂ 'ਚ ਖੜੇ ਹੋਣਗੇ, ਤਾਂ ਇੱਦਾਂ ਦੇ ਵੀ ਲੋਕ ਜਿਹੜੇ ਸ਼ਰਾਰਤੀ ਤੱਤਵ ਆ, ਉਹ ਵੀ ਆ ਕੇ ਲੱਗ ਜਾਂਦੇ ਆ ਔਰ ਨੁਕਸਾਨ ਹੁੰਦਾ ਮੇਲਿਆਂ ਦੇ ਵਿੱਚ। ਬੱਚੇ, ਪੰਜ ਛੇ ਬੱਚੇ ਵੀ ਗੁੰਮ ਹੋਏ ਸੀ, ਉਹ ਸਾਨੂੰ ਅਸੀਂ ਸਾਡੀ ਕਮੇਟੀ ਨੇ ਉਹ ਬੱਚੇ ਲੱਭ ਕੇ ਉਹਨਾਂ ਤਾਈਂ ਪਹੁੰਚਾਤੇ ਪੇਰੈਂਟਸ ਤਾਈਂ। ਮੈਂ ਕਪੂਰਥਲਾ ਨਿਵਾਸੀ, ਪੰਜਾਬ ਨਿਵਾਸੀ, ਈਵਨ ਜਿਹੜੇ ਕਪੂਰਥਲਾ ਨਾਲ ਸੰਬੰਧਿਤ ਲੋਕ ਆਊਟ ਆਫ ਇੰਡੀਆ ਬੈਠੇ, ਮੈਂ ਉਹਨਾਂ ਸਾਰਿਆਂ ਨੂੰ ਇਸ ਮੇਲੇ ਦੀ ਬਹੁਤ ਬਹੁਤ ਵਧਾਈ ਦਿੰਦਾ। ਧੰਨਵਾਦ।
ਅੱਜ ਸਤੱਤਰਵੇਂ ਜਿਹੜਾ ਅ, ਮਾਤਾ ਭੱਦਰਕਾਲੀ ਜੀ ਦਾ ਮੇਲਾ ਇੱਥੇ ਮਨਾਇਆ ਜਾ ਰਿਹਾ, ਤੋਂ ਅ, ਬਹੁਤ ਜ਼ਿਆਦੀਆਂ ਮੁਬਾਰਕਾਂ ਪੂਰੀ ਮੰਦਰ ਕਮੇਟੀ। ਮੇਰੇ ਨਾਲ ਸ਼੍ਰੀ ਅ, ਰਾ- ਆਪਣੇ ਰਾਧੇ ਸ਼ਾਮ ਜੀ ਬੈਠੇ ਨੇ, ਨਾਲ ਪਾਸੀ ਸਾਹਿਬ ਬੈਠੇ ਨੇ। ਉਚੇਚੇ ਤੌਰ ਤੇ ਸਾਡੇ ਇਹ ਜਲੰਧਰ ਤੋਂ ਮੈਡਮ ਹਲਕਾ ਇੰਚਾਰਜ ਮੈਡਮ ਭੈਣ ਜੀ ਰਾਜਵਿੰਦਰ ਕੌਰ ਥਿਆੜਾ ਜੀ, ਜਿਹੜੇ ਦੁਆਬਾ ਜ਼ੋਨ ਦੇ ਪ੍ਰਧਾਨ ਵੀ ਨੇ, ਉਹ ਵੀ ਇੱਥੇ ਪਹੁੰਚੇ ਹੋਏ ਨੇ। ਇਹਦੇ ਵਿੱਚ ਸਾਡੇ ਜਲੰਧਰ ਤੋਂ ਐਮਸੀ ਸਾਹਿਬ ਪਹੁੰਚੇ ਹੋਏ ਨੇ, ਸੁਖਦੇਵ ਸਿੰਘ ਜੀ ਸਾਹੀਵਾਲ, ਅਨਮੋਲ ਕੁਮਾਰ ਗਿੱਲ ਜੀ। ਸਾਰੀ ਆਮ ਆਦਮੀ ਪਾਰਟੀ ਤੋਂ ਅੱਜ ਅਸੀਂ ਇੱਥੇ ਮਾਤਾ ਰਾਣੀ ਦਾ ਆਸ਼ੀਰਵਾਦ ਲੈਣ ਆਏ ਹਾਂ ਤੇ ਔਰ ਪੂਰੀ ਆਵਾਮ ਲਈ, ਪੂਰੇ ਅ, ਜਨਤਾ ਲਈ, ਸਾਰੀ ਦੁਨੀਆ ਦੇ ਅ, ਲਈ ਇੱਕ ਭਲਾਈ ਦੀ ਅਰਦਾਸ ਕਰਨ ਆਏ ਹਾਂ ਕਿ ਸਾਰੇ ਦੁਨੀਆ ਦੇ ਜਿੰਨੀ ਆਵਾਮ ਹੈਗੀ ਆ, ਸਾਰਿਆਂ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਤੇ ਆਸ਼ੀਰਵਾਦ ਦੇਣ ਸਾਰਿਆਂ ਨੂੰ, ਸਾਰੇ ਜਿਹੜੇ ਹੈਗੇ ਚੜ੍ਹਦੀ ਕਲਾ ਵਿੱਚ ਰਹਿਣ ਜੀ।
ਸਰ, ਜਿੱਦਾਂ ਕਿ ਇਹ ਪਿਛਲੇ ਮੇਲੇ ਨਾਲੋਂ ਇਸ ਵਾਰ ਸਰ ਇੱਥੇ ਬਹੁਤ ਜ਼ਿਆਦਾ ਰਸ਼ ਆ।
ਹਾਂਜੀ, ਇਸ ਵਾਰ ਬਹੁਤ ਜ਼ਿਆਦਾ ਰਸ਼ ਹੈਗਾ। ਹਰ ਸਾਲ ਰਸ਼ ਵੱਧਦਾ ਹੈਗਾ ਇੱਥੇ, ਲੋਕਾਂ ਦੇ ਵਿੱਚ ਸ਼ਰਧਾ ਬਹੁਤ ਜ਼ਿਆਦਾ ਹੈਗੀ। ਤੋ ਅੱਜ ਸਾਰਾ ਦਿਨ ਸਾਡੇ ਕੋਲ ਵੀ ਇੱਥੇ ਦੋ ਵਾਰੀ ਗੇੜਾ ਮਾਰਿਆ, ਮੱਥਾ ਨਹੀਂ ਟੇਕ ਹੋਇਆ ਤੇ ਫਿਰ ਹੁਣ ਆ ਕੇ ਅਸੀਂ ਚਲੋ ਵੇਟ ਕਰ ਰਹੇ ਹਾਂ ਤੇ ਅਸੀਂ ਤੇ ਮਾਰਾ ਮਾਤਾ ਰਾਣੀ ਦੇ ਦਰਸ਼ਨ ਕਰਕੇ ਜਾਵਾਂਗੇ ਤੇ ਆਸ਼ੀਰਵਾਦ ਲੈ ਕੇ ਜਾਵਾਂਗੇ ਜੀ।